ਬਈ ਇਹ ਤਿੰਨ ਕੁ ਸਾਲ ਤੋਂ ਜਿੱਤਦੀ ਆ ਰਹੀ ਹੈ ਆਪਣੇ ਕੋਲੇ।
ਹੂੰ।
ਬਾਕੀ ਨਾਂ ਇਹਦਾ ਹੈਗਾ ਮੰਨ ਕੇ ਚੱਲੋ ਅੰਬਰਸਰੀ ਪਿਓਰ ਬੀਟਲ ਆ।
ਬੀਟਲ।
ਬਈ ਇਹ ਦੁੱਧ ਚਵਾਈ ਦੇ ਵਿੱਚ ਚੈਂਪੀਅਨ ਬੱਕਰੀ ਰਹੀ ਹੈ ਆਪਣੇ ਕੋਲ।
ਕਿੰਨਾ ਕਿੰਨੀ ਕੁ ਚੁਆਈ ਹੈ ਇਹਦੀ ਜਿਹੜੀ ਮਿਣਤੀ ਕੀਤੀ ਗਈ ਹੈ?
ਇਹ ਤਿੰਨ ਡੰਗਾਂ ਦੀ ਚਵਾਈ ਹੁੰਦੀ ਆ ਬਈ, ਉਹਦੇ ਵਿੱਚ ਇਹਨੇ ਪੌਣੇ ਅੱਠ ਕਿਲੋ ਦੁੱਧ ਕੱਢਿਆ।
ਹੂੰ। ਤੇ ਤੁਸੀਂ ਕਿੰਨੇ ਕੁ ਸਮੇਂ ਤੋਂ ਜਿਹੜਾ ਇਸ ਸਹਾਇਕ ਧੰਦੇ ਨਾਲ ਜੁੜੇ ਹੋਏ ਹੋ?
ਇਹ ਤਾਂ ਬਾਈ ਹੁਣ ਸਾਡੀ ਚੌਥੀ ਪੀੜ੍ਹੀ ਆ ਗਈ।
ਚੌਥੀ ਪੀੜ੍ਹੀ ਹੈ।
ਹਾਂ, ਪੰਜ ਕਲਾਸਾਂ ਪੜ੍ਹ ਕੇ ਬਈ ਬਸ ਮੈਂ ਵੀ ਇੱਧਰ ਹੀ ਹੋ ਗਿਆ।
ਹੂੰ।
ਨਾਲ ਦੀ ਨਾਲ ਖੇਤੀ ਕਰੀ ਜਾਂਦੇ ਆ। ਇਹਨਾਂ ਨੇ ਕਰਮਾਂ ਵਾਲੀਆਂ ਨੇ ਚਾਲੀ ਵਿੱਘੇ ਜ਼ਮੀਨ ਵੀ ਬਣਾ ਕੇ ਦਿੱਤੀ ਆਪਾਂ ਨੂੰ।
ਅ, ਪੂਰੇ ਦੇਸ਼ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਕਈ ਚੈਂਪੀਅਨਸ਼ਿਪ ਵਗੈਰਾ ਹੁੰਦੀਆਂ ਨੇ। ਚੈਂਪੀਅਨਸ਼ਿਪ ਦੇ ਵਿੱਚ ਅ, ਗੱਲ ਕਰੀਏ ਡੌਗਸ ਦੀਆਂ ਚੈਂਪੀਅਨਸ਼ਿਪ ਹੁੰਦੀਆਂ ਨੇ ਜਾਂ ਹੋਰ ਕਈ ਜਾਨਵਰਾਂ ਦੀਆਂ, ਪਰ ਅੱਜ ਤੁਹਾਨੂੰ ਦੱਸਾਂਗੇ ਕਿ ਪੰਜਾਬ ਦੇ ਵਿੱਚ ਜ਼ਿਲ੍ਹਾ ਮਲੇਰਕੋਟਲਾ ਦੇ ਇੱਕ ਐਸੇ ਪਿੰਡ ਦਾ ਨੌਜਵਾਨ ਅ, ਜੋ ਕਿ ਬੱਕਰੀ ਪਾਲਣ ਦਾ ਕੰਮ ਕਰ ਰਿਹਾ ਹੈ ਫਿਲਹਾਲ ਕਈ ਸਾਲਾਂ ਤੋਂ, ਜਾਂ ਇਹ ਕਹਿ ਲਈਏ ਕਿ ਨਿੱਕੀ ਉਮਰੇ ਇਸ ਸਹਾਇਕ ਧੰਦੇ ਦੇ ਨਾਲ ਜੁੜ ਗਿਆ ਸੀ। ਅ, ਗੱਲਬਾਤ ਕਰਦੇ ਹਾਂ ਸਰੌਦ ਤੋਂ ਬਾਈ ਕਾਲਾ ਜੀ। ਕਾਲਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਵਾਗਤ ਆ ਬਾਈ ਤੁਹਾਡਾ ਵੀ ਇੱਥੇ ਆਉਣ।
ਤੇ ਅ, ਬਾਈ ਅਸੀਂ ਗੱਲਬਾਤ ਕਰਾਂਗੇ ਅੱਜ ਤੁਹਾਡੇ ਇਸ ਬੱਕਰੀ ਦੇ ਬਾਰੇ। ਚੈਂਪੀਅਨਸ਼ਿਪਾਂ ਤਾਂ ਬਹੁਤ ਹੁੰਦੀਆਂ ਨੇ, ਜਿਵੇਂ ਕਿ ਕਹਿ ਲਈਏ ਕਿ ਡੌਗ ਚੈਂਪੀਅਨਸ਼ਿਪ ਜਾਂ ਕਿਸੇ ਵੀ ਜਾਨਵਰਾਂ ਦੀਆਂ, ਪਰ ਤੁਸੀਂ ਇਸ ਬੱਕਰੀ ਨੂੰ ਜਿਹੜਾ ਚੈਂਪੀਅਨਸ਼ਿਪ 'ਚ ਲੈ ਕੇ ਜਾਂਦੇ ਹੋ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਇਹ ਜਿਹੜੀ ਚੈਂਪੀਅਨ ਹੈ ਬੱਕਰੀ ਹੈ, ਅ, ਇਹਦਾ ਨਾਮ ਕੀ ਹੈ ਤੇ ਕਿੰਨੇ ਸਾਲਾਂ ਤੋਂ ਲਗਾਤਾਰ ਇਹ ਚੈਂਪੀਅਨਸ਼ਿਪ ਜਿਹੜੀ ਜਿੱਤਦੀ ਆ ਰਹੀ ਹੈ?
ਜੀ ਜੀ। ਬਈ ਇਹ ਤਿੰਨ ਕੁ ਸਾਲ ਤੋਂ ਜਿੱਤਦੀ ਆ ਰਹੀ ਹੈ ਆਪਣੇ ਕੋਲੇ।
ਹੂੰ।
ਬਾਕੀ ਨਾਂ ਇਹਦਾ ਹੈਗਾ ਮੰਨ ਕੇ ਚੱਲੋ ਅੰਬਰਸਰੀ ਪਿਓਰ ਬੀਟਲ ਆ।
ਬੀਟਲ ਹੈ।
ਹਾਂ ਬਈ, ਨਾਂ ਅਸੀਂ ਕੋਈ ਰੱਖਿਆ ਨਹੀਂ, ਬਸ ਪਿਆਰ ਨਾਲ ਜਿਹੜੀ ਨੂੰ ਹਾਕ ਮਾਰ ਲੈਂਦੇ ਉਹੀ ਕੋਲੇ ਆ ਜਾਂਦੀ ਹੈ।
ਹੂੰ। ਤੇ ਅ, ਗੱਲ ਕਰੀਏ ਅ, ਕਿਸ ਚੀਜ਼ ਦੇ ਵਿੱਚ ਚੈਂਪੀਅਨ ਹੈ ਇਹ?
ਬਈ ਇਹ ਦੁੱਧ ਚਵਾਈ ਦੇ ਵਿੱਚ ਚੈਂਪੀਅਨ ਬੱਕਰੀ ਰਹੀ ਹੈ ਆਪਣੇ ਕੋਲੇ।
ਕਿੰਨਾ ਕਿੰਨੀ ਕੁ ਚੁਆਈ ਹੈ ਇਹਦੀ ਜਿਹੜੀ ਮਿਣਤੀ ਕੀਤੀ ਗਈ ਹੈ?
ਇਹ ਤਿੰਨ ਡੰਗਾਂ ਦੀ ਚਵਾਈ ਹੁੰਦੀ ਆ ਬਈ, ਉਹਦੇ ਵਿੱਚ ਇਹਨੇ ਪੌਣੇ ਅੱਠ ਕਿਲੋ ਦੁੱਧ ਕੱਢਿਆ।
ਹੂੰ। ਹੂੰ।
ਤੇ ਜਿਵੇਂ ਹੁਣ ਆਹ ਬੱਕਰੀ ਆ, ਇਹ ਇਸ ਵਾਰ ਪਹਿਲੇ ਸੂਏ ਸੂਈ ਆ, ਇਹਨੇ ਤਿੰਨ ਡੰਗ ਦੇ ਵਿੱਚ ਛੇ ਕਿਲੋ ਦੁੱਧ ਕੱਢਿਆ ਪਲੂਣ ਨੇ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਪਹਿਲਾ ਸੂਆ ਸੂਈ ਆ।
ਹੂੰ। ਹੂੰ। ਹੂੰ।
ਤੇ ਮੰਨ ਕੇ ਚੱਲੋ ਇਹ ਆਪਾਂ ਨੇ ਕੋਈ ਸ਼ੋਅ ਪੀਸ ਦੇ ਵਿੱਚ ਪਾਈ ਨਹੀਂ, ਇਹਦਾ ਥੋੜਾ ਜਿਹਾ ਕੰਨ ਫੁੱਕ ਕੇ ਕੈੜਾ ਹੋ ਗਿਆ ਸੀਗਾ।
ਹੂੰ।
ਤੇ ਉਹਦਾ ਜਿਹੜੀਆਂ ਨਸਲ ਵਾਲੀਆਂ ਹੁੰਦੀਆਂ ਨਮੈਸਾਂ, ਉਹਦੇ ਵਿੱਚ ਪਾਈ ਸੀ, ਉਹਦੇ 'ਚ ਇਹ ਪੰਜ ਮੇਲੇ ਜਿੱਤ ਕੇ ਰਹੀ ਆ ਬੱਕਰੀ।
ਹੂੰ। ਹੂੰ।
ਇਸ ਵਾਰ ਦੁੱਧ ਚਵਾਈ ਦੇ ਵਿੱਚ ਪਾਈ ਤਾਂ ਦੁੱਧ 'ਚ ਵੀ ਇਹਦਾ ਵਧੀਆ ਰਿਕਾਰਡ ਬਣਿਆ ਰਿਹਾ, ਛੇ ਕਿਲੋ ਦੁੱਧ ਕੱਢਿਆ ਇਹਨੇ।
ਛੇ ਕਿਲੋ ਦਾ।
ਹਾਂ ਹਾਂ ਬਾਈ, ਉਹਦਾ ਅੱਠ ਕਿਲੋ।
ਤੇ ਉਹ ਬੱਕਰੀ ਦਾ ਅੱਠ ਕਿਲੋ ਦਾ। ਤੇ ਇਹ ਅ, ਜਿਹੜਾ ਦੁੱਧ ਚੁਆਈ ਦਾ ਸ਼ਾਇਦ ਪੰਜਾਬ ਦੇ ਵਿੱਚ ਫਿਰ ਇੰਨਾ ਦੁੱਧ ਤਾਂ ਕਿਸੇ ਬੱਕਰੀ ਨੇ ਹਲੇ ਤਾਈਂ ਦਿੱਤਾ ਨਹੀਂ, ਇੱਕ ਰਿਕਾਰਡ ਹੈ।
ਨਹੀਂ ਬਈ, ਹਾਲੇ ਤੱਕ ਕਿਸੇ ਨੇ ਨਹੀਂ ਦਿੱਤਾ ਹੈਗਾ।
ਹਾਂ।
ਰਿਕਾਰਡ ਆਪਣਾ ਵੀ ਆ ਤੇ ਜਿਹੜਾ ਮੁੱਲਾਪੁਰ ਵਾਲੇ ਬਾਬਾ ਜੀ ਚਵਾਈ ਕਰਾ ਰਹੇ ਨੇ ਨਮੈਸ ਵਾਲੇ ਓਨਰ, ਉਹਨਾਂ ਵੱਲੋਂ ਇਨਾਮ ਵੀ ਰੱਖਿਆ ਗਿਆ, ਮੰਨ ਕੇ ਚੱਲੋ ਇਕਵੰਜਾ ਸੌ ਰੁਪਈਆ, ਵੀ ਜੇ ਕਿਸੇ ਦੀ ਬੱਕਰੀ ਸਰੌਦ ਵਾਲਿਆਂ ਦੀ ਬੱਕਰੀ ਤੋਂ ਜ਼ਿਆਦਾ ਦੁੱਧ ਦਿੰਦੀ ਆ ਨਾ ਕਾਮਯਾਬੀ, ਹਾਂ, ਉਹਨੂੰ ਇਕਵੰਜਾ ਸੌ ਇਨਾਮ ਦੇਣਾ।
ਹੂੰ। ਹੂੰ। ਰਿਕਾਰਡ ਤੋੜੂਗੀ, ਇਕਵੰਜਾ ਸੌ ਨਾਮ ਵੀ ਰੱਖਤਾ। ਹੂੰ।
ਹਾਂ
ਤੇ ਰਿਕਾਰਡ ਹਾਲੇ ਤਾਈਂ ਟੁੱਟਿਆ ਨਹੀਂ?
ਨਹੀਂ ਬਈ, ਹਾਲੇ ਤੱਕ ਤਾਂ ਕਿਸੇ ਤੋਂ ਟੁੱਟਿਆ ਨਹੀਂ, ਕੱਲ ਨੂੰ ਦੇਖੋ ਕਹਿ ਨਹੀਂ ਸਕਦੇ, ਹੋ ਸਕਦਾ ਵੀ ਸਾਨੂੰ ਆਪਦਾ ਰਿਕਾਰਡ ਆਪ ਹੀ ਤੋੜਨਾ ਪਵੇ।
ਹੂੰ ਹੂੰ ਪਹਿਲਾਂ ਵੀ ਰਿਕਾਰਡ ਤੋੜਿਆ ਸ- ਸ਼ਾਇਦ ਸੁਣਨ ਦੇ ਵਿੱਚ ਆਇਆ,
ਹਾਂ ਬਈ, ਪਹਿਲਾਂ ਅਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਾਢੇ ਸੱਤ ਕਿੱਲੋ ਦਾ ਰਿਕਾਰਡ ਬਣਾਇਆ, ਉਹ ਵੀ ਸਾਡਾ ਹੀ ਸੀਗਾ ਜੀ।
ਉਹ ਵੀ ਤੁਹਾਡੇ ਸੀ। ਹੂੰ
ਹੁਣ ਪਿਛਲੀ ਵਾਰ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਬਣਾਇਆ ਆਪਾਂ ਨੇ ਪੌਣੇ ਅੱਠ ਕਿੱਲੋ ਦਾ।
ਪੌਣੇ ਅੱਠ ਕਿਲੋ ਦਾ।
ਹਾਂ ਜੀ।
ਤੇ ਇਹ ਅ, ਜਿਹੜਾ ਪਹਿਲਾ ਰਿਕਾਰਡ ਕਾਇਮ ਕੀਤਾ ਸੀ, ਇਹ ਦੱਸ ਸਕਦੇ ਹੋ ਵੀ ਅ, ਕਿਹੜੇ ਏਰੀਏ ਦੇ ਵਿੱਚ ਲੈ ਕੇ ਗਏ ਸੀ ਜਦੋਂ?
ਇਹ ਬਾਈ ਮੁਕਤਸਰ ਮੇਲੇ ਤੇ ਹੋਇਆ ਸੀਗਾ, ਸਰਕਾਰੀ ਨੁਮਾਇਸ਼ ਲੱਗਦੀ ਬਾਦਲ ਸਾਹਿਬ ਕਰਾਉਂਦੇ ਹੁੰਦੇ ਸੀ, ਉਹ ਮੇਲੇ ਤੇ ਬਣਾਇਆ ਸੀਗਾ ਸਾਢੇ ਸੱਤ ਕਿੱਲੋ ਦਾ।
ਹੂੰ ਹੂੰ ਹੂੰ
ਤੇ ਮੰਨ ਕੇ ਚੱਲੋ ਹੁਣ ਆਪਣੇ ਇੱਥੇ ਮੁੱਲਾਪੁਰ ਹੋਈ ਸੀਗੀ ਨੁਮਾਇਸ਼, ਉੱਥੇ ਬਣਿਆ ਪੌਣੇ ਅੱਠ ਕਿੱਲੋ ਦਾ ਇਹਦਾ।
ਹੂੰ ਹੂੰ ਪੌਣੇ ਅੱਠ ਲੀਟਰ।
ਹਾਂ ਬਈ। ਤੇ ਆਹ ਬੱਕਰੀ ਨੇ ਪਹਿਲਾਂ ਚਵਾਈ ਕਰਾਈ ਸੀਗੀ, ਇਹਨੇ ਕੱਢਿਆ ਛੇ ਕਿੱਲੋ ਦੁੱਧ ਤੇ ਇਹ ਆਈ ਆ ਤੀਜੇ ਤੀਸਰੇ ਨੰਬਰ ਤੇ।
ਹਾਂ, ਇਹ ਤੀਸਰੇ ਕਿੰਨੀਆਂ ਬੱਕਰੀਆਂ ਦੇ ਵਿੱਚੋਂ ਆਈ ਸੀ?
ਇਹ ਸੰਤਾਲੀ ਬੱਕਰੀਆਂ ਦੇ ਵਿੱਚੋਂ ਬਈ।
ਤੇ ਉਹ ਦੂਜੀ
ਉਦੋਂ ਸੀਗੀਆਂ ਪੈਂਤੀ ਛੱਤੀ ਬੱਕਰੀਆਂ ਸੀਗੀਆਂ।
ਉਹਨੇ ਪੈਂਤੀ ਚੋਂ ਪਹਿਲਾ ਸਥਾਨ ਹਾਸਲ ਕੀਤਾ।
ਹਾਂ, ਪਹਿਲਾ ਸਥਾਨ ਹਾਸਲ ਕੀਤਾ।
ਤੇ ਫਿਰ ਅ, ਉਸ ਤੋਂ ਬਾਅਦ ਜਦੋਂ ਚੈਂਪੀਅਨਸ਼ਿਪ ਜਿੱਤੀ ਹੈ, ਉਸ ਤੋਂ ਬਾਅਦ ਤੁਹਾਨੂੰ ਆਫਰਾਂ ਆਈਆਂ ਹੋਣਗੀਆਂ ਵੀ ਵੇਚਣੀ ਹੈ?
ਆਫਰਾਂ ਆਉਂਦੀਆਂ ਨੇ ਬਾਈ, ਨਹੀਂ ਅਸੀਂ ਵੇਚਦੇ ਨਹੀਂ ਹੈਗੇ, ਆਪਣੇ ਸ਼ੌਂਕ ਨਾਲ ਰੱਖੇ ਹੋਏ ਆ ਬਾਈ ਜਾਨਵਰ, ਨਹੀਂ ਵਪਾਰ ਵਾਲਾ ਕੰਮ ਨਹੀਂ ਹੈਗਾ।
ਵਪਾਰ ਨਹੀਂ ਕਰਦੇ ਮਤਲਬ? ਹੂੰ
ਬਾਕੀ ਜੇ ਕੋਈ ਬੰਦਾ ਜ਼ੋਰ ਪਾ ਲੈਂਦੇ ਨੇ ਕਈ ਵਾਰੀ ਸ਼ੌਂਕ ਨਾਲ ਮੰਗਦੇ ਆ ਤਾਂ ਵੀ ਕਿਸੇ ਨੂੰ ਜਵਾਬ ਨਹੀਂ ਦਿੱਤਾ ਜਾਂਦਾ, ਕੋਈ ਗੱਲ ਨਹੀਂ, ਇੱਕ ਦੋ ਦੇਈ ਜਾਂਦੀ ਨੇ।
ਹੂੰ
ਹੁਣ ਇਸ ਵਾਰ ਵੀ ਜਦੋਂ ਉੱਥੇ ਚੈਂਪੀਅਨਸ਼ਿਪ ਤੇ ਲੈ ਕੇ ਗਏ ਤੀ, ਆਪਣੇ ਕੋਲੇ ਲੋਹੇ ਰੰਗ ਦੀ ਬੱਕਰੀ ਸੀਗੀ ਇਹੋ ਜੀ, ਉਹ ਲੈ ਕੇ ਗਿਆ ਇੱਕ ਬੰਦਾ ਆਪਣੇ ਚੰਡੀਗੜ੍ਹ ਦਾ ਬਾਈ, ਲਾਲਾ ਲਾਲਾ, ਉਹ ਲੈ ਕੇ ਗਿਆ ਆਪਣੇ ਕੋਲੋਂ ਡੇਢ ਲੱਖ ਦੀ ਬੱਕਰੀ, ਕੋਈ ਮੁੱਲ ਨਹੀਂ ਤੀ ਕਰਿਆ ਬਸ।
ਹੂੰ ਹੂੰ ਡੇਢ ਲੱਖ ਦੀ ਬੱਕਰੀ, ਰੇਟ ਬਹੁਤ ਜ਼ਿਆਦਾ ਡੇਢ ਲੱਖ ਰੁਪਏ, ਕਿਉਂਕਿ ਅੱਜ ਕੱਲ ਦੇਖਿਆ ਗਿਆ ਸੀ ਬਕਰੀਦ ਬਕਰੀਦ ਦੇ ਵਿੱਚ ਵੀ ਦੇਖਿਆ ਕਿ ਇੰਨੇ ਇੰਨੇ ਦੇ ਤਾਂ ਬੱਕਰੇ ਆਉਂਦੇ ਨੇ।
ਬਾਈ ਜੇ ਰੇਟ ਦੇ ਪਰਪਸ ਤੇ ਵੇਚਦੇ ਨਹੀਂ ਬਾਈ, ਇਹ ਬਰੀਡ ਵਾਲੇ ਨੇ ਕਹਿਣਾ, ਉਹ ਉਹਨਾਂ ਨੇ ਵਿਕਣਾ ਆਪਦੇ ਬਾਡੀ weight ਦੇ ਹਿਸਾਬ ਨਾਲ, ਇਹਨਾਂ ਨੇ ਵਿਕਣਾ ਆਪਦੀ ਨਸਲ ਦੇ ਨਾਲ, ਖੂਬਸੂਰਤੀ।
ਹੂੰ ਤੇ ਖਾਸੀਅਤ ਦੇ ਨਾਲ।
ਹਾਂ,
ਹੂੰ ਤੇ ਤੁਸੀਂ ਕਿੰਨੇ ਕੁ ਸਮੇਂ ਤੋਂ ਜਿਹੜਾ ਇਸ ਸਹਾਇਕ ਧੰਦੇ ਨਾਲ ਜੁੜੇ ਹੋਏ ਹੋ?
ਇਹ ਤਾਂ ਬਾਈ ਹੁਣ ਸਾਡੀ ਚੌਥੀ ਪੀੜ੍ਹੀ ਆ ਗਈ।
ਚੌਥੀ ਪੀੜ੍ਹੀ ਹੈ।
ਹਾਂ, ਪੰਜ ਕਲਾਸਾਂ ਪੜ੍ਹ ਕੇ ਬਈ ਬਸ ਮੈਂ ਵੀ ਇੱਧਰ ਹੀ ਹੋ ਗਿਆ।
ਹੂੰ
ਨਾਲ ਦੀ ਨਾਲ ਖੇਤੀ ਕਰੀ ਜਾਂਦੇ ਆ। ਇਹਨਾਂ ਨੇ ਕਰਮਾਂ ਵਾਲੀਆਂ ਨੇ ਚਾਲੀ ਵਿੱਘੇ ਜ਼ਮੀਨ ਵੀ ਬਣਾ ਕੇ ਦਿੱਤੀ ਆਪਾਂ ਨੂੰ, ਤੇ ਉਹ ਵੀ ਕਰਦੇ ਆ ਆਪਾਂ, ਘਰ ਦੀ ਖੇਤੀ ਆਪ ਹੀ ਕਰਦੇ ਆ।
ਅੱਛਾ, ਠੀਕ ਹੈ।
ਹਾਂ ਜੀ।
ਤੇ ਫਿਰ ਅ, ਬੱਕਰੀ ਜੋ ਇਹ ਬੱਚੇ ਦਿੰਦੀ ਹੈ, ਜਿਹਦਾ ਰਿਕਾਰਡ ਬਣਾਇਆ ਹੋਇਆ, ਬੱਚੇ ਤਾਂ ਵੇਚਦੇ ਹੋਵੋਗੇ ਉਹਨਾਂ ਦੇ?
ਹਾਂ ਬਈ, ਬੱਚੇ ਵਿਕ ਜਾਂਦੇ ਆ। ਹੁਣ ਇਸ ਦਾ ਬੱਕਰਾ ਲੈ ਕੇ ਗਿਆ ਇੱਕ ਬੰਦਾ ਆਪਣੇ ਕੋਈ ਮਿੱਤਰ ਸੀਗਾ, ਚੱਲ ਹੁਣ ਇੱਥੇ ਫਿਰਦਾ ਬੱਚਾ ਲੈ ਕੇ ਜਾਣਾ ਉਹਨੇ, ਇੱਕ ਅੱਧੇ ਦਿਨ ਚ ਲੈ ਕੇ ਜਾਣਾ।
ਹੂੰ ਹੂੰ
ਲੈ ਅੰਬੂ ਫੜ ਕੇ ਬੱਚਾ ਦਾ ਲਾਲ ਜਿਹਾ ਹੋਰ ਆਹੋ।
ਅੱਛਾ, ਠੀਕ ਹੈ।
ਤੇ ਉਹ ਬੱਚਾ ਲੈ ਕੇ ਗਿਆ ਬਾਈ ਵੀਹ ਹਜ਼ਾਰ ਦਾ ਬੱਚਾ ਆਪਣੇ ਕੋਲੋਂ, ਡੇਢ ਕੁ ਮਹੀਨੇ ਦਾ ਬੱਚਾ ਸੀਗਾ।
ਹੂੰ
ਹੂੰ, ਤੁਹਾਨੂੰ ਦਿਖਾ ਦਿੰਦੇ ਉਰੀ।
ਤੇ ਇੱਕ ਤੁਹਾਡੇ ਕੋਲੇ ਬੱਕਰਾ ਵੀ ਆ, ਉਹਦਾ ਵੀ ਰਿਕਾਰਡ ਹੈ ਜੀ ਕੋਈ ਸ਼ਾਇਦ?
ਹਾਂ ਬਾਈ, ਉਹਦਾ ਵੀ ਰਿਕਾਰਡ ਹੈਗਾ ਚਾਰ ਮੇਲਿਆਂ ਦਾ।
ਉਹ ਕਿਸ ਚੀਜ਼ ਦੇ ਵਿੱਚ ਜੇਤੂ ਰਹੇਗਾ?
ਉਹ ਨਸਲ ਦੇ ਵਿੱਚ ਬਾਈ, ਸਨੱਖ ਪੁਣੇ ਦੇ ਵਿੱਚ।
ਨਸਲ ਦੇ ਵਿੱਚ। ਹਾਂ
ਮੰਨ ਕੇ ਚਲੋ ਉਹ ਖੜਾ ਬੱਕਰਾ ਆਪਣਾ ਵੱਡਾ, ਉਹ ਦੋ ਹਜ਼ਾਰ ਤੇਈ ਦੇ ਵਿੱਚ ਇੱਥੇ ਅੱਠ ਦੰਦ ਦੇ ਵਿੱਚ ਮੁੱਲਾਪੁਰ ਚੈਂਪੀਅਨ ਬਣਿਆ ਤੇ ਇੱਕ ਆਪਣੇ ਬਣਿਆ ਉਹ ਲੌਂਗੋਵਾਲ ਚੈਂਪੀਅਨ, ਧਨੌਲੇ ਵੀ ਚੈਂਪੀਅਨ ਬਣਿਆ ਜਿਹੜੀ ਇਸ ਵਾਰ ਹੋਈ ਆ ਨਮੈਸ ਆਹ ਸੀਗਾ ਬਈ।
ਹਾਂ ਹੂੰ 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 ਤੇ ਬੱਕਰੇ ਦੇ ਵਿੱਚ ਵੇਖਿਆ ਕੀ ਜਾਂਦਾ ਜਦੋਂ ਕੋਈ ਚੈਂਪੀਅਨਸ਼ਿਪ ਹੁੰਦੀ ਹੈ, ਪ੍ਰਤੀਯੋਗਤਾ ਦੇ ਵਿੱਚ ਦੇਖਿਆ ਕੀ ਜਾਂਦਾ ਇਹਨਾਂ ਦੇ ਵਿੱਚ?
ਬਾਈ ਉੱਥੇ ਹੁਣ ਮੰਨ ਕੇ ਚੱਲੋ ਵੀ ਜਿਹੜੇ ਜੱਜ ਹੁੰਦੇ ਆ ਉਹ ਚਾਰ ਤੋਂ ਪੰਜ ਜੱਜ ਹੁੰਦੇ ਆ ਬਾਈ।
ਹਾਂਜੀ।
ਉਹ ਕੋਈ ਇਹਦੀ ਲੂਈ ਦੇਖਦਾ, ਕੋਈ ਹੱਡ ਗਿੱਟੇ ਦੇਖਦਾ, ਕੋਈ ਸਨੱਖ ਪੁਣਾ ਦੇਖਦਾ, ਕੋਈ ਸਿੰਗ ਦੇਖਦਾ।
ਹੂੰ
ਮੰਨ ਕੇ ਚੱਲੋ ਕੱਲੀ ਕੱਲੀ ਚੀਜ਼ ਬਹੁਤ ਬਰੀਕੀ ਨਾਲ ਦੇਖੀ ਜਾਂਦੀ ਹੈ ਇਹਨਾਂ ਦੀ।
ਠੀਕ ਹੈ।
ਖੜ ਜਾ ਪੁੱਤ।
ਤੇ ਉਮਰ ਕਿੰਨੀ ਕੁ ਹੈ ਇਹਦੀ?
ਇਹਦੀ ਉਮਰ ਹੋ ਗਈ ਵੀਰੇ ਸਵਾ ਤਿੰਨ ਸਾਲ ਦੀ ਹੋ ਗਈ ਇਹਦੀ ਉਮਰ।
ਸਵਾ ਤਿੰਨ ਸਾਲ ਦੀ ਹੈ।
ਹਾਂ ਬਈ, ਮੰਨ ਕੇ ਚੱਲੋ ਇਹ ਜਦੋਂ ਅਸੀਂ ਪਹਿਲੀ ਵਾਰ ਬੱਚਾ ਪਾਇਆ, ਇਹ ਛੋਟਾ ਸੀਗਾ, ਖੀਰਾ ਬੱਚਾ, ਮੰਨ ਕੇ ਚੱਲੋ ਖੀਰਿਆਂ ਦੀ ਹੁੰਦੀ ਹੁੰਦੀ ਆ ਤੀਹ ਕਿਲੋ ਤੋਂ ਉੱਪਰ, ਤੀਹ ਕਿਲੋ ਤੋਂ ਨੀਚੇ।
ਹੂੰ
ਤੀਹ ਕਿਲੋ ਤੋਂ ਉੱਪਰ ਦੇ ਵਿੱਚ ਵੀ ਪਹਿਲਾ ਸਥਾਨ ਹਾਸਲ ਕੀਤਾ ਸੀ ਇਹਨੇ।
ਹੂੰ
ਉਸ ਤੋਂ ਬਾਅਦ ਦੋ ਦੰਦ ਦੇ ਵਿੱਚ ਵੀ ਪਹਿਲਾਂ ਹੀ ਕਰਿਆ, ਚਾਰ ਦੰਦ ਦੇ ਵਿੱਚ ਵੀ ਪਹਿਲਾਂ ਹੀ ਕਰਿਆ, ਫਿਰ ਛੇ ਦੰਦ ਦੇ ਵਿੱਚ ਵੀ ਪਹਿਲਾਂ ਹੀ ਕਰਿਆ ਤੇ ਉਸ ਤੋਂ ਬਾਅਦ ਫਿਰ ਅੱਠ ਦੰਦ ਦੇ ਵਿੱਚ ਵੀ ਪਹਿਲਾਂ ਹੀ ਕਰਿਆ ਨੇ।
ਹੂੰ ਤੇ ਹੁਣ ਜੇ ਕੋਈ ਸਹਾਇਕ ਧੰਦੇ ਦੇ ਤੌਰ ਤੇ ਬੱਕਰੀ ਪਾਲਣ ਕਰਨਾ ਚਾਹੁੰਦਾ, ਕੀ ਕੀ ਖਾਸ ਹਦਾਇਤਾਂ ਹੁੰਦੀਆਂ ਨੇ ਉਹਨਾਂ ਲਈ ਤੇ ਕਿੱਥੋਂ ਸ਼ੁਰੂਆਤ ਹੁੰਦੀ ਹੈ?
ਬਾਈ ਸ਼ੁਰੂਆਤ ਦੇਖੋ, ਇੱਕ ਤਾਂ ਜਿਹੜੇ ਬੰਦੇ ਨੇ ਸਹਾਇਕ ਧੰਦਾ ਇਹ ਕਰਨਾ ਬੱਕਰੀ ਦਾ, ਇੱਕ ਤਾਂ ਚੀਜ਼ ਵਧੀਆ ਲਓ।
ਹੂੰ ਹੂੰ
ਮੇਨ ਗੱਲ ਤਾਂ ਇਹੀ ਆ ਵੀ ਜਦ ਆਪਣੇ ਕੋਲੇ ਚੀਜ਼ ਵਧੀਆ, ਉਹਦਾ ਮੁੱਲ ਵੀ ਵਧੀਆ ਲੱਗਦਾ ਤੇ ਆਪਣਾ ਸਾਂਭਣ ਦਾ ਵੀ ਸ਼ੌਂਕ ਵਧੀਆ ਕਰਦਾ ਆਪਦੇ ਆਪ।
ਹੂੰ ਹੂੰ ਸਾਂਭ ਸੰਭਾਲ ਲਈ ਕੀ ਕੁਝ ਕਰਨਾ ਪੈਂਦਾ, ਜਿਵੇਂ ਕਿ ਬਿਮਾਰੀ ਆ ਜਾਂਦੀ ਹੈ, ਉਹ ਕਿਵੇਂ ਪਤਾ ਲੱਗਦਾ ਫਿਰ?
ਜੇ ਬਿਮਾਰੀ ਤਾਂ ਵੀਰੇ ਗੱਲ ਪਤਾ ਕੀ ਆ, ਬਿਮਾਰੀ ਇਹਨਾਂ ਨੂੰ ਆਉਂਦੀ ਨਹੀਂ ਜੇ ਆਪਾਂ ਇਹਨਾਂ ਦੀ ਸਾਂਭ ਸੰਭਾਲ ਪੂਰਾ, ਜਿਵੇਂ ਹੁਣ ਸੁੱਕਾ ਰੱਖਾਂਗੇ ਥੱਲੇ, ਜਿਵੇਂ ਹੁਣ ਕੇਰਾਂ ਵਿੱਚ ਬਾੜਤੀਆਂ, ਬਾੜੇ 'ਚ ਲਾ ਲਓ ਜਾਂ ਬੰਨਤੀਆਂ ਲਾ ਲਓ, ਉਹਨਾਂ ਥੱਲੇ ਗਿੱਲਾ ਸੁੱਕਾ ਨਹੀਂ ਦੇਖਣਾ, ਮੀਂਹ ਆ ਗਿਆ ਤਾਂ ਮੀਂਹ 'ਚ ਖੜੀਆਂ, ਨਹੀਂ ਬਈ ਇਹ ਕੰਮ ਨਹੀਂ ਚੱਲਣਾ।
ਹੂੰ ਹੂੰ
ਇਹਨਾਂ ਨੂੰ ਸਾਂਭ ਸੰਭਾਲ ਦੇ ਲਈ ਸੁੱਕਾ ਜ਼ਰੂਰੀ ਭਾਲਦੀਆਂ ਨੇ ਇਹ।
ਪ੍ਰੋਪਰ ਕੇਅਰ ਭਾਲਦੀਆਂ ਨੇ।
ਹਾਂ ਬਈ, ਪੂਰੀ ਆਪਣੇ ਜਿਵੇਂ ਘਰ ਦੇ ਬੱਚੇ ਲਾ ਲਓ, ਮੰਨ ਕੇ ਚੱਲੋ ਉਦਾਂ ਹੀ ਸਾਂਭ ਸੰਭਾਲ ਆਪਦੀ ਇਹ ਭਾਲਦੀਆਂ ਨੇ ਬਈ।
ਹੂੰ
ਸਾਡੇ ਕੋਲੇ ਹੁਣ ਮੰਨ ਕੇ ਚੱਲੋ ਵੀ ਕਦੇ ਅਸੀਂ ਇਹਨਾਂ ਦੇ ਵਿੱਚ ਬਿਮਾਰੀ ਆਈ ਨਹੀਂ ਦੇਖੀ ਹੈਗੀ, ਨਾ ਹੀ ਅਸੀਂ ਕਦੇ ਗਿੱਲਾ ਰਹਿਣ ਦਿੱਤਾ ਜਾਂ ਊਂ ਰੱਬ ਦੀ ਮਿਹਰਬਾਨੀ ਲਾ ਲਓ, ਜਿਵੇਂ ਮਰਜ਼ੀ ਲਾ ਲਓ। ਬਾਕੀ ਜਿਹੜੀ ਯੂਨੀਵਰਸਿਟੀ ਦਿੰਦੀ ਆ ਸਾਨੂੰ ਵੈਕਸੀਨਾਂ, ਉਹ ਵੀ ਵਰਤਦੇ ਹਾਂ ਅਸੀਂ।
ਹੂੰ ਮਤਲਬ ਯੂਨੀਵਰਸਿਟੀ ਤੁਹਾਨੂੰ ਮਤਲਬ ਇਸ ਚੀਜ਼ ਦੇ ਵਿੱਚ ਸਹਾਇਤਾ ਦਿੰਦੀ ਹੈ?
ਹਾਂ ਬਾਈ ਦਿੰਦੀ ਆ ਬਈ।
ਹੂੰ
ਮੰਨ ਕੇ ਚਲੋ ਵੈਕਸੀਨਾਂ ਹੁੰਦੀਆਂ ਨੇ, ਪੀ ਪੀ ਆਰ ਹੋ ਗਈ, ਆਪਣੇ ਮੂੰਹ ਖੁਰਦੀ ਹੋ ਗਈ, ਉਹ ਇਹ ਆਪ ਦੇ ਜਾਂਦੇ ਨੇ, ਅਸੀਂ ਉਹ ਵੀ ਲਾ ਲੈਂਦੇ ਆ।
ਹੂੰ
ਤੇ ਕਈ ਵਾਰੀ ਜੇ ਉਹਨਾਂ ਕੋਲੇ ਮੰਨ ਕੇ ਚਲੋ ਅਸੀਂ ਕਹਿ ਦਿੰਦੇ ਵੀ ਅੱਜ ਨਹੀਂ ਹੈਗਾ ਟਾਈਮ ਸਾਡੇ ਕੋਲ, ਉਹ ਦੇ ਜਾਂਦੇ ਆ, ਫਿਰ ਅਸੀਂ ਆਪ ਲਾ ਲੈਂਦੇ ਆ।
ਹੂੰ
ਉਹ ਦੱਸ ਜਾਂਦੇ ਆ ਵੀ ਇੰਨੀ ਇੰਨੀ ਲਾ ਲਿਓ, ਤਾਂ ਉਹ ਵੀ ਲਾ ਲੈਂਦੇ ਆ।
ਹਾਂ, ਤੁਸੀਂ ਸਮਾਂ ਦਿੱਤਾ ਆਪਣਾ ਕੀਮਤੀ, ਬਹੁਤ ਬਹੁਤ ਧੰਨਵਾਦ ਜੀ।
ਬਾਈ ਧੰਨਵਾਦ ਤੁਹਾਡਾ।
ਤੇ ਇਹ ਸਨ ਕਾਲਾ ਜੀ, ਜਿਨ੍ਹਾਂ ਦਾ ਕਹਿਣਾ ਕਿ ਮਿਹਨਤ ਜ਼ਰੂਰੀ ਹੈ ਇਸ ਧੰਦੇ ਦੇ ਲਈ। ਜੇਕਰ ਕੋਈ ਨਵਾਂ ਧੰਦਾ ਕਰਨਾ ਚਾਹੁੰਦਾ ਤਾਂ ਬਹੁਤ ਹੀ ਘੱਟ ਲਾਗਤ ਤੋਂ ਜਿਹੜਾ ਸ਼ੁਰੂ ਕਰ ਸਕਦੇ ਹੋ, ਪਰ ਕਿਤੇ ਨਾ ਕਿਤੇ ਇੱਕ ਵਧੀਆ ਨਸਲ ਹੈ ਜਿਹੜੀ ਉਹ ਮਾਇਨਾ ਰੱਖਦੀ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਤੁਹਾਨੂੰ ਚਾਰ ਪੈਸੇ ਕਮਾ ਕੇ ਦੇ ਸਕੇ। ਤੇ ਪੰਜਾਬ ਦੇ ਨੌਜਵਾਨ ਜੋ ਕਿ ਇਸ ਸਹਾਇਕ ਧੰਦੇ ਦੇ ਨਾਲ ਜੁੜਨਾ ਚਾਹੁੰਦੇ ਨੇ, ਖਾਸ ਤੌਰ ਤੇ ਸਭ ਤੋਂ ਪਹਿਲਾਂ ਤਾਂ ਇਹਦੀ ਜਾਣਕਾਰੀ ਹੈ, ਇਹਨਾਂ ਨੂੰ ਬਿਮਾਰੀਆਂ ਕਿਸ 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 ਕਿਸਮ ਦੀਆਂ ਪੈਂਦੀਆਂ ਨੇ, ਉਹ ਵੀ ਜਾਣਕਾਰੀ ਜਿਹੜੀ ਤੁਹਾਨੂੰ ਹੋਣੀ ਚਾਹੀਦੀ ਹੈ। ਤੇ ਇਸ ਦੇ ਲਈ ਤੁਸੀਂ ਖਾਸ ਕਰਕੇ ਯੂਨੀਵਰਸਿਟੀਆਂ ਦੇ ਨਾਲ ਵੀ ਰਾਬਤਾ ਕਰ ਸਕਦੇ ਹੋ, ਤਾਂ ਕਿ ਜਿਹੜਾ ਇਦਾਂ ਦਾ ਜਿਹੜਾ ਸਹਾਇਕ ਧੰਦਾ ਉਹਨੂੰ ਆਪਣੇ ਘਰ ਦੇ ਵਿੱਚ ਹੀ ਰਹਿ ਕੇ ਜਾਂ ਇੱਕ ਫਾਰਮ ਦੇ ਤੌਰ ਤੇ ਸਹਾਇਕ ਧੰਦੇ ਦੇ ਵਜੋਂ ਕੰਮ ਇਹ ਸ਼ੁਰੂ ਕੀਤਾ ਜਾ ਸਕੇ। ਕੈਮਰਾ ਪਰਸਨ ਜਮਕੌਰ ਸਿੰਘ ਦੇ ਨਾਲ ਮਲੇਰਕੋਟਲਾ ਤੋਂ ਮੈਂ ਪ੍ਰਕਾਸ਼ ਸ਼ਰਮਾ।